ਚੌਂਕ ਜਿੱਥੇ ਅਸੀਂ ਖੜੇ ਹਾਂ, ਇਸ ਮੈਰਾਥਨ ਦੀ ਜਿੱਥੇ ਸਮਾਪਤੀ ਕੀਤੀ ਗਈ ਆ, ਇਹ ਉਹ ਚੌਂਕ ਆ ਜਿੱਥੇ ਸਾਡੇ ਇਲਾਕੇ ਦੇ ਬਜ਼ੁਰਗਾਂ ਨੇ, ਦੇਸ਼ ਭਗਤਾਂ ਨੇ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ ਤੇ ਸਮੇਂ ਦੀਆਂ ਸਰਕਾਰਾਂ ਇੱਥੋਂ ਦੀ ਹੂਟਰ ਮਾਰਦੀਆਂ ਲੰਘ ਜਾਂਦੀਆਂ ਤੇ ਚੌਂਕ ਟੁੱਟਾ ਕਿਸੇ ਦੀ ਨਜ਼ਰ ਹੀ ਨਹੀਂ ਪੈਂਦਾ। ਅੱਜ ਸਾਡੇ ਹ- ਦੇਸ਼ ਦੇ ਹਾਲਾਤ ਜਿਸ ਤਰ੍ਹਾਂ ਦਾ ਇਹ ਚੌਂਕ ਟੁੱਟਾ ਆ, ਸਾਡੇ ਦੇਸ਼ ਦੇ ਹਾਲਾਤ ਵੀ ਇਸ ਤਰ੍ਹਾਂ ਦੇ ਟੁੱਟੇ ਫੁੱਟੇ ਹੋ ਗਏ ਆ। ਅੱਜ ਸਾਡੇ ਜਿਹੜੇ ਕਿਸਾਨ ਆ, ਉਹ ਖੁਦਕੁਸ਼ੀਆਂ ਕਰ ਰਹੇ ਆ, ਬੇਰੁਜ਼ਗਾਰ ਉਹ ਮਾਰੇ ਮਾਰੇ ਫਿਰਦੇ ਆ, ਮੁਲਾਜ਼ਮ ਜਿਹੜੇ ਆ ਮਹਿਕਮਿਆਂ ਦੇ ਵਿੱਚੋਂ ਜਿਹੜੇ ਆ ਖਾਲੀ ਕਰ ਦਿੱਤੇ ਗਏ ਆ, ਹਰ ਮਹਿਕਮਾ ਵਿਹਲਾ, ਛੋਟੀ ਦੁਕਾਨਦਾਰੀ ਤਬਾਹ ਆ, ਨੌਜਵਾਨੀ ਤਬਾਹ ਆ, ਸਾਡੀਆਂ ਧੀਆਂ ਤੇ ਭੈਣਾਂ ਦਾ ਜਿਹੜਾ ਇੱਥੇ ਸੁਰੱਖਿਅਤ ਰਹਿਣਾ ਨਹੀਂ। ਹੋਰ ਗੱਲਾਂ ਤਾਂ ਛੱਡੋ, ਇੱਥੇ ਜਿਹੜਾ ਸਾਡੇ ਦੇਸ਼ ਦੀ ਸੌ ਵੱਡੀ ਪੋਸਟ ਦਾ ਮਾਲਕ ਕੈਪਟਨ ਬਾਠ, ਕਰਨਲ ਬਾਠ, ਉਹਦੇ ਤੇ ਜਿਹੜਾ ਪੁਲਿਸ ਨੇ ਜ਼ੁਲਮ ਕੀਤਾ ਤੇ ਇਹ ਭਗਵੰਤ ਮਾਨ ਸਰਕਾਰ ਜਿਹੜੀ ਨਿੱਤ ਚੁਟਕਲੇ ਸੁਣਾਉਂਦੀ ਆ, ਇਹ ਭਗਵੰਤ ਮਾਨ ਸਰਕਾਰ ਜਿਹੜੀ ਕਿਸਾਨਾਂ ਨਾਲ ਵਾਅਦੇ ਕਰਕੇ ਉਹਨਾਂ ਨੂੰ ਅਰੈਸਟ ਕਰਦੀ ਆ, ਉਹਨਾਂ ਤੇ ਲਾਠੀਚਾਰਜ ਕਰਦੀ ਆ, ਇਹ ਭਗਵੰਤ ਮਾਨ ਸਰਕਾਰ ਜਿਹੜੀ ਨੌਜਵਾਨਾਂ ਦੇ ਤਸ਼ੱਦਦ ਕਰਦੀ ਆ, ਇਹ ਭਗਵੰਤ ਮਾਨ ਸਰਕਾਰ ਜਿਹੜੀ ਬੇਰੁਜ਼ਗਾਰਾਂ ਦੇ ਉੱਪਰ ਲਾਠੀਆਂ ਬਣਾਉਂਦੀ ਆ, ਇਹ ਭਗਵੰਤ ਮਾਨ ਸਰਕਾਰ ਜਿਹੜੀ ਮੁਲਾਜ਼ਮਾਂ ਦੇ ਉੱਪਰ ਜਿਹੜੀ ਤਸ਼ੱਦਦ ਕਰਦੀ ਆ, ਇਸ ਭਗਵੰਤ ਮਾਨ ਸਰਕਾਰ ਦੇ ਮੂੰਹ ਚੋਂ ਦੋ ਸ਼ਬਦ ਨਹੀਂ ਨਿਕਲੇ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਅੱਜ ਦੇ ਸਮੇਂ 'ਚ ਸ਼ਹੀਦ ਭਗਤ ਸਿੰਘ ਦੇ ਇਨਕਲਾਬ ਸਾਮਰਾਜਵਾਦ ਮੁਰਦਾਬਾਦ ਦੀ ਜ਼ਿਆਦਾ ਜ਼ਰੂਰਤ ਆ, ਕਿਉਂਕਿ ਸਾਮਰਾਜਵਾਦ ਚੜ੍ਹ ਕੇ ਸਾਡੇ ਦੇਸ਼ ਤੇ ਆ ਰਿਹਾ, ਬੇਰੁਜ਼ਗਾਰੀ ਵੱਧ ਰਹੀ ਹੈ, ਕਾਰੋਬਾਰ ਤਬਾਹ ਹੋ ਰਹੇ ਨੇ। ਜਿਵੇਂ ਗਦਰੀ ਬਾਬਿਆਂ ਨੇ ਗੱਲ ਕੀਤੀ ਸੀਗੀ ਕਿ ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ, ਬਾਹਰ ਪੈਣ ਧੱਕੇ ਇੱਥੇ ਮਿਲੇ ਢੋਈ ਨਾ। ਇਸ ਕਰਕੇ ਟਰੰਪ ਸਰਕਾਰ ਨੇ ਸਾਡੇ ਬੱਚਿਆਂ ਦੇ, ਸਾਡੇ ਨੌਜਵਾਨਾਂ ਦੇ ਹੱਥਾਂ 'ਚ ਹੱਥਕੜੀਆਂ ਤੇ ਪੈਰਾਂ 'ਚ ਬੇੜੀਆਂ ਪਾ ਕੇ ਇਸ ਪੰਜਾਬ ਦੀ ਧਰਤੀ ਤੇ ਜਿਹੜਾ ਆ ਦਬਾਅ ਭੇਜਿਆ ਜਲੀਲ ਕਰਕੇ। ਭਰਾਵੋ, ਜਲੀਲ ਇਸ ਕਰਕੇ ਹੋਣਾ ਪਿਆ ਕਿ ਸਾਡੇ ਰੁਜ਼ਗਾਰ ਖਤਮ ਆ। ਨਾ ਮੋਦੀ ਨੇ ਦੋ ਕਰੋੜ ਲੋਕਾਂ ਨੂੰ ਸਾਲ 'ਚ ਨੌਕਰੀ ਦਿੱਤੀ, ਨਾ ਭਗਵੰਤ ਮਾਨ ਨੇ ਨੌਕਰੀ ਦਿੱਤੀ, ਸਿਰਫ ਇਸ਼ਤਿਹਾਰ ਦਿੱਤੇ ਨੇ। ਸੋ ਜਿੰਨੀਆਂ ਵੀ ਸੰਗਤਾਂ ਨੇ, ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੇ ਵੀ ਨੌਜਵਾਨਾਂ ਨੇ, ਬੱਚਿਆਂ ਨੇ ਇਸ ਇਨਕਲਾਬੀ ਮੈਰਾਥਨ 'ਚ ਹਿੱਸਾ ਲਿਆ, ਲੋਕ
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਆਓ, ਧੰਨਵਾਦ ਹੈ ਸਾਰੇ ਟਾਂਡੇ ਦਾ, ਧੰਨਵਾਦ ਹੈ ਟਾਂਡੇ ਦੇ ਸਾਰੇ ਸਕੂਲਾਂ ਦਾ, ਧੰਨਵਾਦ ਹੈ ਟਾਂਡੇ ਦੀਆਂ ਸਾਰੀਆਂ ਸੰਸਥਾਵਾਂ ਦਾ। ਅੱਜ ਸਾਰੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਅੱਜ ਸਾਰੇ ਸ਼ਹੀਦ ਚੌਂਕ ਇਕੱਠੇ ਹੋਏ ਨੇ। ਅੱਜ ਜਿਹੜੀ ਮੈਰਾਥਨ ਕੱਢੀ ਹੈ, ਉਹ ਮੈਰਾਥਨ ਇਹ ਗੱਲ ਕਹਿੰਦੀ ਹੈ ਕਿ ਪੰਜਾਬ ਦੇ ਵਿੱਚੋਂ ਕਰਪਸ਼ਨ ਤੇ ਨਸ਼ਾ ਬੰਦ ਕਰ ਦਿਓ, ਨਹੀਂ ਤੇ ਇਹ ਬੱਚੇ ਜਿਹੜੀ ਅੱਜ ਤੁਰੇ ਆ ਨਾਲ, ਉਹ ਬੱਚਿਆਂ ਨੇ ਕੱਲ੍ਹ ਆਉਣ ਵਾਲੇ ਸਮੇਂ ਤੁਹਾਡੇ ਗਲਮੇ ਫੜਨੇ ਆ। ਤੇ ਪੰਜਾਬ ਨੂੰ ਨਸ਼ਾ ਮੁਕਤ ਪੰਜ ਆਪਣੇ ਲੋਕ ਇਨਕਲਾਬ ਮੰਚ ਟਾਂਡਾ ਪੰਜਾਬ ਵੱਲੋਂ ਆਏ ਹੋਏ ਸਾਰੇ ਸਾਥੀਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!